ਭਾਨੇ ਸਿੱਧੂ ਦੇ ਪਿੰਡ kotduna ਵਿੱਚ ਖੜੇ ਹਾਂ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਭਾਨੇ ਸਿੱਧੂ ਤੇ ਨਜਾਇਜ਼ ਜਿਹੜੇ ਪਰਚੇ ਪਾਏ ਗਏ ਨੇ। ਠੱਗ ਏਜੰਟਾਂ ਤੋਂ ਬਹੁਤ ਸਾਰੇ ਲੋਕਾਂ ਦਾ ਪੈਸਾ ਵਾਪਸ ਕਰਵਾਇਆ ਸੀ ਭਾਨੇ ਸਿੱਧੂ ਨੇ, ਪਰ ਉਲਟਾ ਜਿਹੜਾ ਪਰਚਾ ਪਾਤਾ। ਉਸ ਤੋਂ ਬਾਅਦ ਚੇਨੀ ਚੋਰ ਦਾ ਤੇ ਇੱਕ ਹੋਰ ਪਰਚਾ ਜਿਹੜਾ ਪਾਤਾ। ਅੱਜ ਭਾਨੇ ਸਿੱਧੂ ਦੇ ਪਿੰਡ ਵਿੱਚ ਧਰਨਾ ਲੱਗ ਰਿਹਾ ਭਾਨੇ ਸਿੱਧੂ ਨੂੰ ਰਿਹਾ ਕਰਵਾਉਣ ਵਾਸਤੇ। ਲੁਧਿਆਣੇ ਜੇਲ੍ਹ ਦੇ ਵਿੱਚ ਜਿਹੜਾ ਭਾਨਾ ਸਿੱਧੂ ਕੈਦ ਹੈਗਾ, ਤੇ ਆਹ ਦੇਖੋ, ਪੰਜਾਬ ਦਾ ਪੁੱਤ ਰਿਹਾ ਕਰੋ ਪੋਸਟਰ ਬਣ ਕੇ ਜਿਹੜੇ ਤਿਆਰ ਹੋਏ ਨੇਗੇ, ਤੇ ਬਹੁਤ ਸਾਰੇ ਲੋਕ, ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਲੋਕ ਇਸ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਆ ਰਹੇ ਨੇ, kotduna ਵਿੱਚ ਆ ਰਹੇ ਨੇ। ਸਾਹਮਣੇ ਜਿਹੜੀ ਸਟੇਜ ਲੱਗੂਗੀ। ਭਾਨੇ ਸਿੱਧੂ ਦੇ ਹੋਰ ਬਹੁਤ ਸਾਰੇ ਮਿੱਤਰਾਂ ਦੀ ਗੱਲ ਕਰੀਏ, ਭਾਵੇਂ ਦੂਜਾ ਭਾਨਾ ਜਿਹਨੂੰ ਆਪਾਂ ਹਮੇਸ਼ਾ ਕਾਮੇਡੀ ਤੌਰ ਤੇ ਜਿਹੜਾ ਵੇਖਦੇ ਆ, ਉਹ ਵੀ ਜਿਹੜਾ ਪਹੁੰਚ ਚੁੱਕਿਆ, ਤੇ ਹੋਰ ਬਹੁਤ ਸਾਰੇ ਲੋਕ ਜਿਹੜੇ ਭਾਨੇ ਸਿੱਧੂ ਨੂੰ ਸਪੋਰਟ ਕਰਦੇ ਨੇ, ਉਹ ਆ ਰਹੇ ਨੇ। ਤਕਰੀਬਨ 11 ਕੁ ਵਜੇ ਜਿਹੜਾ ਭਾਨੇ ਸਿੱਧੂ ਦੀ ਸਪੋਰਟ ਵਿੱਚ ਇੱਥੇ ਧਰਨਾ ਲਾਇਆ ਜਾਊ। 11 ਵਜੇ ਦਾ ਜਿਹੜਾ ਟਾਈਮ ਦਿੱਤਾ ਸੀ। ਆ ਦਾਣਾ ਮੰਡੀ ਆ ਜੀ ਪਿੰਡ ਦੀ kotduna ਦੀ, ਤੇ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਤੇ ਇੱਧਰ ਦੇਖੋ ਤੁਸੀਂ, ਕੋਈ ਜਿਹੜਾ ਆਪਾਂ ਕਹਿ ਦਈਏ ਵੀ ਮੈਕ ਲਗਾ ਰਿਹਾ ਹੈ ਨਾ, ਕੋਈ ਰੇਡੂਆ ਵਗੈਰਾ ਲਗਾ ਰਿਹਾ, ਸਪੀਕਰ ਲਗਾ ਰਿਹਾ ਹੈਗਾ। ਤੇ ਇੱਧਰ ਜਿਹੜੇ ਕਿਸਾਨ ਵੀਰ ਜਿਹੜੇ ਆਏ ਖੜੇ ਨੇਗੇ, ਤੇ ਬਹੁਤ ਸਾਰੇ ਪਿੰਡ ਦੇ ਨੇ, ਬਹੁਤ ਸਾਰੇ ਲੋਕ ਜਿਹੜੇ ਦੂਰੋਂ ਵੀ ਇੱਥੇ ਆ ਗਏ, ਤੇ ਕਈ ਲੋਕ ਜਿਹੜੇ ਜੰਮੂ ਕਸ਼ਮੀਰ ਤੋਂ ਵੀ ਆਏ ਨੇ। ਜੰਮੂ ਕਸ਼ਮੀਰ ਤੋਂ ਵੀ ਲੋਕ ਜਿਹੜੇ ਭਾਨੇ ਸਿੱਧੂ ਨੂੰ ਸਪੋਰਟ ਕਰਨ ਲਈ ਪਹੁੰਚੇ ਨੇ, ਕਿਉਂਕਿ ਦੋਸਤੋ ਤੁਸੀਂ ਜਾਣਦੇ ਹੋ ਭਾਨਾ ਸਿੱਧੂ ਹਮੇਸ਼ਾ ਹੀ ਹਰੇਕ ਬੰਦੇ ਦੇ ਹੱਕ ਵਿੱਚ ਖੜਦਾ, ਭਾਵੇਂ ਉਹ ਕੋਈ ਮਜ਼ਦੂਰ ਹੈ, ਭਾਵੇਂ ਕਿਸਾਨ ਹੈ, ਹੈ ਨਾ, ਭਾਵੇਂ ਕਿਸੇ ਦਾ ਠੱਗਾਂ ਨੇ ਪੈਸਾ ਠੱਗਿਆ ਹੋਵੇ, ਠੱਗ ਏਜੰਟਾਂ ਨੇ, ਜਾਂ ਕੋਈ ਹੋਰ ਕੋਈ ਵੀ ਕਿਸੇ ਨੂੰ ਉਹ ਹੋਵੇ, ਤਾਂ ਭਾਨਾ ਸਿੱਧੂ ਹਰੇਕ ਲਈ ਖੜਦਾ। ਤੇ ਅੱਜ ਲੋੜ ਹੈ ਦੋਸਤੋ ਭਾਨੇ ਸਿੱਧੂ ਨਾਲ ਖੜਨ ਦੀ, ਕਿਉਂਕਿ ਦੋਸਤੋ ਜੇ ਤੁਸੀਂ ਚਾਹੁੰਦੇ ਸੱਚ ਦੀ ਆਵਾਜ਼ ਬੁਲੰਦ ਰਹੇ ਤਾਂ ਘੱਟੋ ਘੱਟ ਤੁਸੀਂ ਆਓ ਜ਼ਰੂਰ kotduna ਵਿੱਚ ਆਓ, ਤੇ ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਸਰਕਾਰਾਂ ਨੂੰ ਦਿਖਾਈਏ, ਹੈ ਨਾ, ਵੀ ਭਾਨੇ ਸਿੱਧੂ ਦੇ ਪਿੱਛੇ ਜਿਹੜੇ ਲੋਕ ਬਹੁਤ ਨੇ, ਤਾਂ ਜਿਹੜਾ ਉਹ ਭਾਨੇ ਸਿੱਧੂ ਨੂੰ ਰਿਹਾ ਕਰ ਸਕਣਾ। ਇੱਧਰ ਦੇਖੋ ਤੁਸੀਂ, ਮੌਜ ਚੱਲ ਰਹੀ ਹੈ ਕਿਸਾਨ ਵੀਰਾਂ ਦੀ ਵੀ, ਤੇ ਉੱਥੇ ਬੈਠੇ ਨੇ, ਹੈ ਨਾ, ਟਾਹਲੀ ਥੱਲੇ ਬੈਠੇ ਨੇ, ਆਪਦੀਆਂ ਸਕੀਮਾਂ ਜਿਹੜੀਆਂ ਅੱਗੇ ਘੜ ਰਹੇ ਨੇ ਵੀ ਕੀ ਅੱਗੇ ਕਰਨਾ ਹੈਗਾ। ਤੇ ਇੱਧਰ ਜਿਹੜੇ ਬਹੁਤ ਸਾਰੇ ਲੋਕ ਨੇ, ਕੋਈ ਟਰੈਕਟਰਾਂ ਗੱਡੀਆਂ ਲੈ ਕੇ ਭਾਨੇ ਸਿੱਧੂ ਦੀ ਸਪੋਰਟ ਵਿੱਚ ਜਿਹੜੇ ਆ ਰਹੇ ਨੇ। ਪਿੰਡ kotduna ਦੀ ਮੰਡੀ ਹੈ ਜੀ ਜਿਹੜੀ, ਇੱਕ ਵਾਰ ਮੈਂ ਫੇਰ ਦੱਸਦਾ। ਠੱਗ ਏਜੰਟਾਂ ਤੋਂ, ਬਹੁਤ ਸਾਰੇ ਠੱਗ ਏਜੰਟਾਂ ਤੋਂ ਪੈਸਾ ਵਾਪਸ ਕਰਵਾਇਆ। ਭਾਨੇ ਸਿੱਧੂ ਦੇ ਘਰ ਵਿੱਚ ਹੀ ਜਿਹੜਾ ਆਪਣੇ ਲੋਕਾਂ ਨੂੰ ਬੁਲਾਉਂਦਾ ਸੀ, ਉਸ ਤੋਂ ਬਾਅਦ ਜਿਹੜਾ ਸਾਹਮਣੇ ਹੀ, ਸਾਰਿਆਂ ਦੇ ਸਾਹਮਣੇ ਹੀ ਜਿਹੜਾ ਫੋਨ ਲਾਉਂਦਾ ਸੀਗਾ ਭਾਨਾ ਸਿੱਧੂ, ਸਾਰਿਆਂ ਦੇ ਸਾਹਮਣੇ ਫੋਨ ਲਾ ਕੇ ਪੈਸੇ ਵਾਪਸ ਕਰਵਾਉਂਦਾ ਸੀ। ਪਰ ਠੱਗ ਸੀ ਜਿਹੜੇ ਏਜੰਟ ਸੀਗੇ, ਉਹਨਾਂ ਤੋਂ ਇਹ ਗੱਲ ਜਰੀ ਨਹੀਂ ਗਈ, ਕਿਉਂਕਿ ਪਤਾ ਨਹੀਂ ਕਿੰਨੇ ਕੁ ਕਰੋੜਾਂ ਰੁਪਈਆ ਭਾਨੇ ਸਿੱਧੂ ਨੇ ਵਾਪਸ ਕਰਵਾ ਦਿੱਤਾ ਸੀ। ਉਹਨਾਂ ਤੋਂ ਇਹ ਗੱਲ ਜਰੀ ਨਹੀਂ ਗਈ, ਜਿਸ ਕਰਕੇ ਭਾਨੇ ਸਿੱਧੂ ਨੂੰ ਪਰਚਾ ਪਵਾ ਦਿੱਤਾ, ਹੈ ਨਾ, ਰਿਸ਼ਵਤ ਦਾ ਜਾਣ ਬੁੱਝ ਕੇ ਪਰਚਾ ਪਵਾ ਦਿੱਤਾ। ਤੇ ਉਸ ਤੋਂ ਬਾਅਦ ਜਿਹੜਾ ਜ਼ਮਾਨਤ ਵੀ ਹੋ ਗਈ ਸੀ, ਪਰ ਫਿਰ ਜਿਹੜਾ ਚੇਨੀ ਚੋਰ ਦਾ ਆਪਾਂ ਕਹਿ ਦਈਏ ਵੀ ਖਿਤਾਬ ਦੇ ਦਿੱਤਾ, ਹੈ ਨਾ, ਚੇਨੀ ਚੋਰ ਕਹਿ ਕੇ ਦੁਬਾਰੇ ਜੇਲ੍ਹ ਦੇ ਅੰਦਰ ਡੱਕਿਆ ਗਿਆ। ਉਸ ਤੋਂ ਬਾਅਦ ਐਂ ਸੀ ਵੀ ਇਸ 'ਚ ਵੀ ਜਿਹੜੀ ਜ਼ਮਾਨਤ ਨਾ ਹੋ ਜਾਵੇ, ਤੀਜਾ ਪਰਚਾ ਫੇਰ ਪਾਤਾ। ਇਸ ਤਰੀਕੇ ਨਾਲ ਜਿਹੜਾ ਭਾਨੇ ਸਿੱਧੂ ਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ ਹੈਗਾ।
ਤਾਂ ਦੋਸਤੋ, ਇੱਕੋ ਅਪੀਲ ਆ ਵੀ ਵੱਧ ਤੋਂ ਵੱਧ ਭਾਨੇ ਸਿੱਧੂ ਦੇ ਪਿੰਡ ਵਿੱਚ ਪਹੁੰਚੋ। ਅੱਜ ਇਕੱਠ ਰੱਖਿਆ 9 ਵਜੇ, 11 ਵਜੇ, ਸੌਰੀ, 11 ਵਜੇ ਜਿਹੜਾ ਇਕੱਠ ਰੱਖਿਆ ਗਿਆ, ਵੱਧ ਤੋਂ ਵੱਧ ਲੋਕ ਆਓ। ਜਿੰਨੇ ਵੀ ਤੁਸੀਂ ਸਪੋਰਟ ਕਰਦੇ ਹੋ ਭਾਨੇ ਸਿੱਧੂ ਨੂੰ, ਸਪੋਰਟ ਕਰਦੇ ਹੋ ਹੱਕ ਸੱਚ ਨੂੰ ਸਪੋਰਟ ਕਰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਵੀ ਇਸੇ ਤਰ੍ਹਾਂ ਜਿਹੜਾ ਭਾਨਾ ਸਿੱਧੂ ਲੋਕਾਂ ਦੇ ਪੈਸੇ ਮੜਵਾਉਂਦਾ ਰਹੇ, ਠੱਗ ਏਜੰਟਾਂ ਤੋਂ ਸੱਚਾਂ ਲਈ ਲੜਦਾ ਰਹੇ ਨਾ, ਤੇ ਬਹੁਤ ਸਾਰੇ ਲੋਕ ਬਈ ਉਹ ਜ਼ਰੂਰ ਪਹੁੰਚੋ ਜਿਨ੍ਹਾਂ ਦਾ ਪੈਸਾ ਵਾਪਸ ਕਰਵਾਇਆ ਭਾਨੇ ਸਿੱਧੂ ਨੇ, ਜਿਨ੍ਹਾਂ ਦਾ ਪੈਸਾ ਵਾਪਸ ਕਰਵਾਇਆ ਉਹ ਲੋਕ ਜ਼ਰੂਰ ਪਹੁੰਚਿਓ, ਕਿਉਂਕਿ ਤੁਹਾਡੇ ਵਾਸਤੇ ਜਿਹੜਾ ਭਾਨਾ ਸਿੱਧੂ ਲੜਿਆ ਸੀਗਾ ਤੇ ਤੁਹਾਨੂੰ ਤਾਂ ਲੋੜ ਹੈ ਨਾ ਵੱਧ ਤੋਂ ਵੱਧ ਖੜਨ ਦੀ। ਬਾਕੀ ਜਿਹੜਾ ਸਾਰਾ ਕੁਝ ਬਣ ਕੇ ਤਿਆਰ ਹੋ ਰਿਹਾ ਦੋਸਤੋ, ਲੰਗਰ ਵਗੈਰਾ ਸਾਰਾ ਕੁਝ ਇੱਥੇ ਮਿਲੂਗਾ, ਤੁਸੀਂ ਪਹੁੰਚੋ ਜ਼ਰੂਰ, ਹੈ ਨਾ। ਤੇ ਇੱਧਰ ਜਿਹੜੀ ਸਟੇਜ ਲੱਗੀ ਹੋਈ ਹੈ ਤੇ ਇੱਧਰ ਜਿਹੜੇ ਆ ਪਿੰਡ ਦੇ ਸਰਪੰਚ ਸਾਹਿਬ ਨੇ, ਇਹ ਸਰਪੰਚ ਸਾਹਿਬ ਵੀ ਜਿਹੜੇ ਆ ਗਏ ਨੇ ਤੇ ਹੋਰ ਆਪਾਂ ਕਹਿ ਦਈਏ ਵੀ ਹੋਰ ਵੀ ਕਈ ਸੈਲੀਬ੍ਰਿਟੀ ਜਿਹੜੇ ਇੱਥੇ ਆ ਰਹੇ ਨੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।